ਅਕਸਰ ਵਿਵਾਦਾਂ ਵਿੱਚ ਰਹਿਣ ਵਾਲੀ ਕਮਲ ਕੌਰ, ਜੋ ਕਿ ਲੁਧਿਆਣਾ ਦੇ ਇਸ ਏਰੀਏ ਦੇ ਵਿੱਚ ਰਹਿੰਦੀ ਸੀ, ਤਾਂ ਲੋਕਾਂ ਤੋਂ ਵੀ ਜਾਣਦੇ ਹਾਂ ਕਿਸ ਤਰ੍ਹਾਂ ਦਾ ਰਹਿਣ ਸਹਿਣ ਸੀਗਾ ਇਸ ਲੜਕੀ ਦਾ, ਕਿਉਂਕਿ ਸੋਸ਼ਲ ਮੀਡੀਆ ਤੇ ਤਾਂ ਕਈ ਗੰਦੀ ਸ਼ਬਦਾਵਲੀ ਇਹਦੇ ਵੱਲੋਂ ਵਰਤੀ ਜਾਂਦੀ ਸੀ, ਲੇਕਿਨ ਹੁਣ ਉਸ ਦੇ ਜਾਣ ਤੋਂ ਬਾਅਦ ਲੋਕ ਕੀ ਸੋਚਦੇ ਨੇ, ਕਿਸ ਤਰ੍ਹਾਂ ਦਾ ਰਹਿਣ ਸਹਿਣ ਸੀਗਾ, ਕੀ ਬੋਲਬਾਣੀ ਸੀ, ਗੱਲਬਾਤ ਕਰਦੇ ਹਾਂ ਸੰਦੀਪ ਸ਼ੁਕਲਾ ਜੀ, ਜੋ ਕਿ ਬਹੁਤ ਅੱਛੇ ਸਮਾਜ ਸੇਵੀ ਨੇ। ਸਰ ਨਮਸਕਾਰ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ।
ਸਰ, ਅ, ਕਿਸ ਤਰ੍ਹਾਂ ਦੇਖਦੇ ਹੋ, ਕਮਲ ਕੌਰ ਸੋਸ਼ਲ ਮੀਡੀਆ ਤੇ ਵਾਇਰਲ ਰਹਿੰਦੀ ਸੀ, ਕਈ ਤਰ੍ਹਾਂ ਦੀਆਂ ਥ੍ਰੈਟਸ ਵੀ ਆਉਂਦੀਆਂ ਸੀ, ਔਰ ਅੱਜ ਉਹਦੀ ਬੋਡੀ ਜਿਹੜੀ ਆ ਬਠਿੰਡਾ ਦੇ ਵਿੱਚ ਨਿੱਜੀ ਹਸਪਤਾਲ ਦੀ ਪਾਰਕਿੰਗ 'ਚ ਮਿਲੀ ਹੈ।
ਦੇਖੋ, ਇਦਾਂ ਕਿ ਕਮਲ ਕੌਰ ਨੂੰ ਜਿੱਥੇ ਤੱਕ ਮੈਂ ਜਾਣਦਾ, ਸਾਡੇ ਇਲਾਕੇ ਵਿੱਚ ਅ, ਉਹਦਾ ਬੋਲ ਵਤੀਰਾ ਜਿਹੜਾ ਸੀ ਨਾ, ਬਹੁਤ ਵਧੀਆ ਬੋਲ ਵਤੀਰਾ ਸੀ, ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਤੇ ਅਸਲ 'ਚ ਜਦੋਂ ਇਹ ਕੰਚਨ ਕੁਮਾਰੀ ਤੋਂ ਕਮਲ ਕੌਰ ਬਣੀ ਹੈ, ਉਦੋਂ ਪ੍ਰਸਿੱਧ ਹੋਈ ਹੈ, ਤੇ ਉਹ ਪ੍ਰਸਿੱਧ ਹੋਣ ਤੋਂ ਬਾਅਦ ਹੀ ਕਮਲ ਕੌਰ ਜਦੋਂ ਇਹ ਬਣੀ, ਇਹਦੇ ਕੰਟੈਂਟਸ ਐਸੇ ਸੀ ਕਿ ਜਿਹੜੀ ਨਿਹੰਗ ਸਿੱਖ ਜਥੇਬੰਦੀਆਂ ਜਾਂ ਫਿਰ ਸਿੱਖ ਸਮਾਜ, ਉਹਨਾਂ ਦੇ ਵਿੱਚ ਕਾਫੀ ਰੋਸ ਸੀਗਾ ਵੀ ਇਹ ਕੰਟੈਂਟ ਨਹੀਂ ਹੋਣੇ ਚਾਹੀਦੇ। ਇਹਨੂੰ ਫਿਰ ਅ, ਪਹਿਲਾਂ ਧਮਕੀਆਂ ਵੀ ਆਈਆਂ ਕਮਲ ਕੌਰ ਨੂੰ ਕਿ ਜਾਂ ਤਾਂ ਤੂੰ ਆਪਣੇ ਨਾਮ ਦੇ ਪਿੱਛੋਂ ਕਮਲ ਹਟਾ ਲੈ ਜਾਂ ਫਿਰ ਤੂੰ ਐਸੇ ਕੰਟੈਂਟ ਬਣਾਉਣੇ ਛੱਡ ਦੇ। ਤੇ ਇੱਕ ਦੋ ਵਾਰ ਕਮਲ ਕੌਰ ਫਿਰ ਮੇਰੇ ਖਿਆਲ ਜਥੇਬੰਦੀਆਂ ਕੋਲੇ ਗਈ ਹੈ, ਉੱਥੇ ਚੁੰਨੀ ਵੀ ਪਾਈ ਹੈ ਇਹਨੇ। ਉਸ ਤੋਂ ਬਾਅਦ ਇਹਨੇ ਕੰਟੈਂਟ ਚੇਂਜ ਕਰ ਲਏ ਸੀ। ਅਚਾਨਕ ਥੋੜੇ ਦਿਨਾਂ ਬਾਅਦ ਪਤਾ ਨਹੀਂ ਕੀ ਹੋ ਜਾਂਦਾ ਵੀ ਕਮਲ ਕੌਰ ਫਿਰ ਉਸੇ ਕੰਟੈਂਟ ਦੇ ਵਿੱਚ ਆਂਦੀ ਹੈ, ਤੇ ਜਿਹੜੀ ਉਹਦੀ ਪੁਰਾਣੀ ਆਈਡੀਆਂ ਸੀ, ਜਿਹਦੇ ਵਿੱਚ ਉਹਦੇ ਬਹੁਤ ਜ਼ਿਆਦਾ ਫਾਲੋਵਰ ਸੀ, ਤਕਰੀਬਨ ਸੱਤ ਲੱਖ ਦੇ ਫਾਲੋਵਰ ਸੀ, ਉਹਨੂੰ ਚੇਂਜ ਕਰਦੀ ਹੈ। ਉਹਨੂੰ ਚੇਂਜ ਕਰਨ ਤੋਂ ਬਾਅਦ ਆਪਣੇ ਉਹ ਅ, ਜਿੰਨੇ ਵੀ ਉਹਨਾਂ ਨੂੰ ਦੱਸਦੀ ਹੁੰਦੀ ਸੀ ਵੀ ਤੁਸੀਂ ਹੁਣ ਮੈਨੂੰ ਕਮਲ ਕੌਰ ਨਹੀਂ, ਤੁਸੀਂ ਹੁਣ ਮੈਨੂੰ ਕੰਚਨ ਕੁਮਾਰੀ ਵਾਲੀ ਆਈਡੀ ਤੇ ਫੋਲੋ ਕਰੋ, ਤੇ ਉਹ ਲੋਕ ਕਰਦੇ ਸੀ ਉਹਨੂੰ ਜੀ।
ਤੇ ਨਹੀਂ, ਅ, ਉਹਦਾ ਮੁਹੱਲੇ ਦੇ ਵਿੱਚ ਕਿਸ ਤਰ੍ਹਾਂ ਦਾ ਰਹਿਣ ਸਹਿਣ ਸੀ? ਕਿਉਂਕਿ ਸੋਸ਼ਲ ਮੀਡੀਆ ਤੇ ਤਾਂ ਲੋਕ ਜਾਣਦੇ ਨੇ ਕਿ ਉਹਦਾ ਜਿਹੜਾ ਬੋਲਣਾ ਚੱਲਣਾ, ਅ, ਗੰਦੀ ਸ਼ਬਦਾਵਲੀ ਵਰਤਣਾ ਜਾਂ ਲੜਕਿਆਂ ਨੂੰ ਕਈ ਤਰ੍ਹਾਂ ਦੇ ਐਸੇ ਕਮੈਂਟ ਪਾਸ ਕੀਤੇ ਜਾਂਦੇ ਸੀ, ਕਈ ਕਮੈਂਟਾਂ ਬਾਕਸ ਦੇ ਵਿੱਚ ਕਈ ਐਸੀਆਂ ਸ਼ਬਦਾਵਲੀਆਂ ਲੋਕਾਂ ਵੱਲੋਂ ਵੀ ਬ- ਬੋਲੀਆਂ ਜਾਂਦੀਆਂ ਸੀ ਉਸਨੂੰ, ਕਿਉਂਕਿ ਅਕਸਰ ਉਹ ਮੁੰਡਿਆਂ ਨੂੰ ਅ, ਖੱਸੀ ਕਿਸਮ ਦੇ ਇਸ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਈ ਕਈ ਕੰਟੈਂਟ ਉਹ ਪਾਉਂਦੀ ਸੀ।
ਅਸਲ ਦੇ ਵਿੱਚ ਪੰਜਾਬ, ਜਿਹੜੀ ਪੰਜਾਬ ਦੀ ਧਰਤੀ ਹੈ ਨਾ, ਧਰਮ ਵਾਸਤੇ ਕਿਸੇ ਵੀ ਤਰ੍ਹਾਂ ਦੀ ਕੁਰਬਾਨੀ ਤੋਂ ਪਿੱਛੇ ਨਹੀਂ ਹਟੇਗੀ, ਤੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਅ, ਰੱਬ ਕਰੇਗਾ ਸੱਚਾਈ ਸਾਹਮਣੇ ਆਏਗੀ। ਸਸਤੀ ਲੋਕਪ੍ਰਿਯਤਾ ਦੇ ਚੱਕਰ 'ਚ ਕਮਲ ਕੌਰ ਇੰਨਾ ਕੁ ਵੱਧ ਗਈ ਅੱਗੇ ਕਿ ਉਹਨੇ ਆਪਣੇ ਦੁਸ਼ਮਣ ਐਸੇ ਖੜੇ ਕਰ ਲਏ ਕਿ ਜਿੱਥੇ ਕੋਈ ਫੈਸਲਾ ਜਾਂ ਬੈਠ ਕੇ ਬੈਠਕ ਕੇ ਗੱਲ ਹੋ ਜਵੇ, ਉਹ ਚੀਜ਼ਾਂ ਪਰੇ ਹੀ ਹੋ ਗਈਆਂ ਸੀਗੀਆਂ। ਔਰ ਇਹਦੀ ਜਿਹੜੀ ਸ਼ਬਦਾਵਲੀ ਉਹਦੇ 'ਚ ਤੁਸੀਂ ਦੇਖੋ ਕਿਤੇ ਨਾ ਕਿਤੇ ਸਿੱਧਾ ਜੋ ਕਿ ਸਿੱਖ ਧਰਮ ਦੇ ਵਿੱਚ ਆ ਹੋਰ ਵੀ ਆ ਜਿਹੜੀਆਂ ਇਨਫਲੂਐਂਸਰਾਂ ਨੇ, ਆ ਤੁਸੀਂ ਸੁਰਲੀਨ ਦੇਖ ਲਓ, ਇਹਨਾਂ ਨੂੰ ਦੇਸ਼ ਛੱਡ ਕੇ ਭੱਜਣਾ ਪਿਆ। ਉੱਥੇ ਵੀ ਹਲੇ ਅ, ਜੋ ਸਿੱਖ ਜਥੇਬੰਦੀਆਂ ਦੇ ਯੋਧੇ ਨੇ, ਉਹ ਕਹਿੰਦੇ ਵੀ ਸੌਦਾ ਲਾਵਾਂਗੇ। ਸੋ ਕਿਤੇ ਨਾ ਕਿਤੇ ਕਮਲ ਕੌਰ ਮੈਨੂੰ ਲੱਗਦਾ ਹੈ ਵੀ ਇਹਨਾਂ ਚੀਜ਼ਾਂ ਦਾ ਸ਼ਿਕਾਰ ਹੋਈ ਹੈ, ਤਾਂ ਇਹਦਾ ਹੀ ਟਾਰਗੇਟ ਹੋਈ ਹੈ।
ਹੂੰ।
ਹਾਂ, ਬੀਤੇ ਦਿਨੀ ਵੀ ਸੱਤ ਕੁ ਮਹੀਨੇ ਪਹਿਲਾਂ ਵੀ ਉਹਨੂੰ ਕੋਈ ਧਮਕੀ ਆਈ ਸੀ, ਕਿਉਂਕਿ ਗੈਂਗਸਟਰ ਅ, ਡੱਲੇ ਵੱਲੋਂ ਜਿਹੜੀ ਧਮਕੀ ਦਿੱਤੀ ਗਈ ਸੀ, ਤਾਂ ਲੱਗਦਾ ਵੀ ਕੋਈ ਇਸ ਤਰ੍ਹਾਂ ਦਾ ਮੈਟਰ ਵੀ ਹੋਏਗਾ ਅ, ਜਿਹੜਾ ਉਹਨਾਂ ਨੇ
ਬਿਲਕੁਲ, ਜਦੋਂ ਜਦੋਂ ਇਹਨੂੰ ਧਮਕੀ ਆਈ ਸੀ ਉਸ ਟਾਈਮ ਤਾਂ ਇਸਨੇ ਇਸ ਗੱਲ ਨੂੰ ਸੀਰੀਅਸ ਲਿਆ ਨਹੀਂ ਸੀ, ਪਰ ਉਸ ਤੋਂ ਬਾਅਦ ਇਹ ਪਰੇਸ਼ਾਨ ਜ਼ਰੂਰ ਹੋਈ ਸੀ।
ਹੂੰ ਹੂੰ
ਫਿਰ ਮੈਨੂੰ ਕਹਿੰਦੀ ਸੀ, ਭਈਆ क्या करना चाहिए अगर कोई ਇੰਟਰਨੈਸ਼ਨਲ ਕਾਲ ਸੇ ਧਮਕੀ ਆਏ तो?
ਹੂੰ
ਤੇ ਫਿਰ ਉਹ ਕਹਿੰਦੇ ਸੀ ਵੀ ਮੈਂ ਉਹਨੂੰ ਦੱਸਿਆ ਵੀ ਪੁਲਿਸ ਕਮਿਸ਼ਨਰ ਦਫ਼ਤਰ ਦੇ ਵਿੱਚ ਇੱਕ ਸ਼ਿਕਾਇਤ ਕਰਨੀ ਚਾਹੀਦੀ ਹੈ ਔਰ ਸ਼ਿਕਾਇਤ ਕਰਨ ਤੋਂ ਬਾਅਦ ਆਪਣੀ ਸੁਰੱਖਿਆ ਦੀ ਮੰਗ ਕਰਨੀ ਚਾਹੀਦੀ ਹੈ।
ਹੂੰ
ਫਿਰ ਇਹ ਗਈ ਵੀ ਸੀ ਉੱਥੇ, ਪਰ ਦੋ ਦਿਨ ਬਾਅਦ ਗਈ ਤੇ ਮੈਨੂੰ ਇਹਨੇ ਫੋਨ ਕੀਤਾ ਉੱਥੇ ਕਿ ਵੀ ਮੈਨੂੰ ਵੀ ਪ੍ਰੈਸ ਵਾਲੇ ਚਾਹੀਦੇ ਹੈ।
ਹੂੰ ਹੂੰ
ਫਿਰ ਮੈਂ ਕਿਹਾ ਕੋਈ ਨਹੀਂ, ਤੁਸੀਂ ਉੱਥੇ ਪਹੁੰਚੋ, ਮੈਂ ਪ੍ਰੈਸ ਵਾਲੇ ਭਾਈਚਾਰੇ ਨੂੰ ਕਹਿ ਦੇਣਾ ਵੀ ਉਹ ਤੁਹਾਡੀ ਮਦਦ ਜ਼ਰੂਰ ਕਰਨਗੇ। ਸੋ ਇਦਾਂ।
ਅੱਛਾ, ਤੁਸੀਂ ਮੁਹੱਲੇ ਦੇ ਵਿੱਚ ਰਹਿੰਦੇ ਹੋ, ਜਾਣਦੇ ਹੋ, ਜਿੱਦਾਂ ਤੁਸੀਂ ਦੱਸਿਆ ਕਿ ਮੈਨੂੰ ਫੋਨ ਆਂਦਾ ਸੀ, ਕਾਲ ਆਉਂਦੀ ਸੀ, ਜਾਣਦੇ ਸੀ ਕਿਸ ਤਰ੍ਹਾਂ ਅ, ਮਤਲਬ ਆਪਣੇ ਘਰ ਦਾ ਗੁਜ਼ਾਰਾ ਕਰਦੀ ਸੀ, ਘਰ ਵਿੱਚ ਕੌਣ-ਕੌਣ ਸੀ, ਕਿਵੇਂ ਉਹਨਾਂ ਦਾ ਘਰ ਚੱਲਦਾ ਸੀਗਾ?
ਇੱਕ ਇਹਦੀ ਭੈਣ ਸੀ ਜਿਹਦੀ ਮੈਰਿਜ ਹੋ ਚੁੱਕੀ ਹੈ, ਇੱਕ ਛੋਟੀ ਭੈਣ ਹੈ, ਇੱਕ ਭਰਾ ਹੈ, ਇਹ ਆਪ ਸੀ। ਇਹਦੇ ਕਰਕੇ ਹੀ ਸਾਰੇ ਘਰ ਦਾ ਗੁਜ਼ਾਰਾ ਚੱਲਦਾ ਸੀ, ਕਮਲ ਕੌਰ ਕਰਕੇ। ਔਰ ਆ ਵੀਡੀਓ ਸ਼ੂਟਸ ਵਗੈਰਾ ਕਰਨਾ, ਪ੍ਰਮੋਸ਼ਨਾਂ ਕਰਨੀਆਂ, ਇਹੀ ਇਹਦਾ ਆਮਦਨੀ ਦਾ ਸਾਧਨ ਸੀ। ਇਹਦੇ ਕੋਲ ਇੱਕ ਕਾਰ ਸੀ ਤੇ ਇਹੀ ਇਹਦੀ ਆਮਦਨੀ ਦਾ ਸਾਧਨ ਸੀ ਸਾਰਾ।
ਹੂੰ ਹੂੰ ਮਤਲਬ ਕਹਿ ਸਕਦੇ ਹਾਂ ਵੀ ਘਰ ਵਿੱਚ ਇਕੱਲੀ ਇਹੀ ਕਮਾਉਣ ਵਾਲੀ ਸੀਗੀ, ਆਪਣਾ ਘਰ ਦਾ ਖਰਚਾ ਚਲਾਉਣ ਲਈ ਇਹਨੇ ਆਹ ਰਸਤਾ ਚੁਣਿਆ।
ਬਿਲਕੁਲ ਜੀ, ਬਿਲਕੁਲ। ਹਾਂ, ਇਹਦੇ ਵਿੱਚ ਮੈਨੂੰ ਲੱਗਿਆ ਕਿ ਵੀ ਥੋੜੇ ਸਮੇਂ ਦੇ ਵਿੱਚ ਜ਼ਿਆਦਾ ਕਿਤੇ ਨਾ ਕਿਤੇ ਅ, ਪ੍ਰਸਿੱਧੀ ਮਿਲ ਗਈ ਹੈ ਜਾਂ ਥੋੜੇ ਸਮੇਂ ਦੇ ਵਿੱਚ ਜ਼ਿਆਦਾ ਕਿਤੇ ਨਾ ਕਿਤੇ ਮੈਨੂੰ ਲੋਕ ਦੇਖਣ ਸੁਣਨ ਲੱਗ ਗਏ ਹੈ, ਕਿਉਂਕਿ ਬੰਦੇ ਦੇ ਵਿੱਚ ਕੋਈ ਵੀ ਹੈ, ਮੈਂ ਆ, ਤੁਸੀਂ ਆ, ਜਦੋਂ ਸਾਨੂੰ ਕੋਈ ਚੀਜ਼ ਜ਼ਿਆਦਾ ਮਿਲ ਜਾਏਗੀ ਪਰਿਆਪਤ ਸਮੇਂ ਤੋਂ ਜ਼ਿਆਦਾ, ਤੇ ਸਾਨੂੰ ਕਿਤੇ ਨਾ ਕਿਤੇ ਲੱਗਣ ਲੱਗ ਜਾਂਦਾ ਵੀ ਇਹਦੇ ਵਿੱਚ ਹੁਣ ਅੱਗੇ ਨਿਕਲ ਜਾਣਾ ਚਾਹੀਦਾ।
ਹੂੰ ਹੂੰ
ਸੋ ਕਮਲ ਕੌਰ ਕਾਫੀ ਅੱਗੇ ਨਿਕਲ ਚੁੱਕੀ ਸੀ ਜੀ।
ਹੂੰ ਤੇ ਹੁਣ ਪਰਿਵਾਰ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ, ਕੋਈ ਹੋਈ ਵਾਰਤਾਲਾਪ ਤੁਹਾਡੀ?
ਇੱਕ ਬਜ਼ੁਰਗ ਮਾਂ ਹੈ, ਉਹ ਵੈਸੇ ਹੀ ਬਿਮਾਰ ਹੈ, ਉਹ ਕੀ ਕਹੇਗੀ।
ਹੂੰ
ਬਾਕੀ ਭੈਣਾਂ ਨੇ ਇੰਟਰਵਿਊ ਦਿੱਤਾ ਹੈ ਚੈਨਲਾਂ ਤੇ, ਮੈਂ ਵੀ ਸੁਣਿਆ, ਮੇਰੀ ਮੁਲਾਕਾਤ ਨਹੀਂ ਹੋਈ। ਉਹ ਕਹਿੰਦੇ ਸਾਡਾ ਤਾਂ ਜੱਗ ਹੀ ਲੁੱਟਿਆ ਗਿਆ ਕਿਉਂਕਿ ਘਰ ਹੀ ਇਹੀ ਚਲਾਉਂਦੀ ਸੀ।
ਹੂੰ
ਸੋ ਪਰਿਵਾਰ ਦੁਖੀ ਹੈ। ਇਸ ਤੋਂ ਬਾਅਦ ਜਿਹੜੀ ਸਥਿਤੀ ਹੈ ਉਹ ਕਿਤੇ ਨਾ ਕਿਤੇ ਹੁਣ ਗੰਭੀਰ ਹੈ ਜਦੋਂ ਕਮਲ ਕੌਰ ਦੀ ਡੈਥ ਹੋਈ ਹੈ ਜੀ।
ਠੀਕ ਹੈ ਜੀ, ਧੰਨਵਾਦ। ਸੋ ਦੇਖ ਸਕਦੇ ਹੋ ਕਿ ਸੰਦੀਪ ਸ਼ੁਕਲਾ ਜੀ, ਜੋ ਕਿ ਸਮਾਜ ਸੇਵੀ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਅਕਸਰ ਕਮਲ ਕੌਰ ਇਹਨਾਂ ਦੇ ਨਾਲ ਫੋਨ ਤੇ ਟੱਚਅਪ ਰਹਿੰਦੀ ਹੈ, ਗੱਲਬਾਤ ਹੁੰਦੀ ਰਹਿੰਦੀ ਹੈ ਔਰ ਇਹਨਾਂ ਦੇ ਦੱਸਣ ਮੁਤਾਬਕ ਕਿ ਵੀ ਇਹ ਜਿਹੜੀ ਹੈ ਕੁੜੀ ਹੈ ਗਰੀਬ ਘਰ ਦੀ ਜ਼ਰੂਰ ਹੈ, ਤਾਂ ਬਹੁਤ ਜਲਦ ਜਿਹੜੀ ਹੈ ਉੱਪਰ ਚਲੀ ਗਈ। ਅ, ਵਧੀਆ ਕੰਟੈਂਟ ਜਿਹੜੇ ਆ ਲੋਕਾਂ ਨੂੰ, ਬੇਸ਼ੱਕ ਗੰਦੇ ਕੰਟੈਂਟ ਸੀਗੇ ਜਿਨ੍ਹਾਂ ਕਰਕੇ ਇਹ ਇਹਦਾ ਨਾਮ ਬਹੁਤ ਜਲਦੀ ਉੱਪਰ ਹੋਇਆ। ਗੰਦੀਆਂ ਕਮੈਂਟਸ ਬਾਜ਼ੀਆਂ ਕਰਨੀਆਂ ਲੋਕਾਂ ਦੇ ਵੱਲੋਂ, ਕਈ ਤਰ੍ਹਾਂ ਦੀਆਂ ਵੀਡੀਓ, ਵਿਵਾਦਤ ਵੀਡੀਓ ਵੀ ਪਈਆਂ, ਜਿਸ ਤੋਂ ਬਾਅਦ ਇਹਦਾ ਨਾਮ ਜਿਹੜਾ ਹੈ ਅੱਜ ਉੱਚਾ ਹੋਇਆ। ਲੇਕਿਨ ਕੱਲ ਰਾਤ ਜਿਹੜੀ ਹੈ ਇਸ ਦੀ ਲਾਸ਼ ਹੈ ਬਠਿੰਡਾ ਦੇ ਨਿੱਜੀ ਹਸਪਤਾਲ ਦੀ ਪਾਰਕਿੰਗ 'ਚ ਮਿਲਦੀ ਹੈ।
ਸੋ ਤੁਸੀਂ ਇਸ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਕੀ ਸੋਚਦੇ ਹੋ ਇਸ ਕਮਲ ਕੌਰ ਉਰਫ ਕ- ਕੰਚਨ ਕੁਮਾਰੀ ਬਾਰੇ ਕਿ ਕਿਸ ਤਰ੍ਹਾਂ ਦੀ ਉਹਦੀ ਜ਼ਿੰਦਗੀ ਹੈ? ਘਰ ਦੇ ਦੱਸਿਆ ਕਿ ਘਰ ਦੇ ਜਿਹੜੇ ਹਾਲਾਤ ਹੈ ਕੁਝ ਐਦਾਂ ਦੇ ਸੀਗੇ, ਜਿਸ ਦੇ ਚੱਲਦਿਆਂ ਇਸ ਨੇ ਇਹ ਰਸਤਾ ਅਪਣਾਇਆ, ਆਪਣੇ ਆਪ ਨੂੰ ਜਲਦੀ ਉੱਤੇ ਲੈ ਕੇ ਗਈ। ਔਰ ਦੱਸਿਆ ਜਾ ਰਿਹਾ ਕਿ ਇਸ ਦੇ ਜਿਹੜੇ ਆ ਇੰਸਟਾਗ੍ਰਾਮ ਤੇ ਤਿੰਨ ਲੱਖ ਛਿਆਸੀ ਹਜ਼ਾਰ ਫੋਲੋਵਰ ਸੀਗੇ। ਤਾਂ ਕਈ ਜਿਹੜੀਆਂ ਗੱਲਾਂ ਸਾਹਮਣੇ ਹਲੇ ਨਿਕਲ ਕੇ ਆ ਰਹੀਆਂ ਨੇ, ਹਾਲਾਂਕਿ ਇਨਵੈਸਟੀਗੇਸ਼ਨ ਉਹ ਪਾਰਟ ਹੈ ਕਿ ਇਹ ਜਿਹੜੀ ਹੈ ਬੋਡੀ ਮਿਲੀ ਹੈ, ਕੱਲ ਲਾਸ਼ ਮਿਲੀ ਹੈ, ਉਹ ਅ, ਕੀ ਇਸ ਦਾ ਕਤਲ ਕੀਤਾ ਗਿਆ ਜਾਂ ਅ, ਕਾਰ ਦੇ ਵਿੱਚ ਜਿਹੜਾ ਆ ਬੈਠੀ ਬੈਠੀ ਦਾ ਗਲਾ ਘੁੱਟ- ਘੁੱਟਿਆ ਗਿਆ ਜਾਂ ਸਾਹ ਘੁੱਟਿਆ ਗਿਆ, ਕੀ ਕਾਰਨ ਹੈਗਾ ਵਾ। ਸੋ ਇਸੇ ਤਰ੍ਹਾਂ ਦੀ ਅਗਲੀ ਵੀਡੀਓ ਵੀਡੀਓ ਲੈ ਕੇ ਤੁਹਾਡੇ ਨਾਲ ਫਿਰ ਤੋਂ ਰੂਬਰੂ ਹੋਵਾਂਗਾ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ ਤੁਸ਼ਾਰ ਕਪੂਰ, Great Punjab TV.